ਪੰਜ ਹਜ਼ਾਰ ਲਾ ਦਿਓ, ਲੱਗੂਗਾ ਜ਼ਰੂਰ, ਕਿਹਦੇ ਤੇ ਲੱਗੂ ਇਹ ਵੀ ਦੱਸਾਂਗੇ। ਐ ਵੀ ਕਹਿੰਦੇ ਤਿੰਨਾਂ ਤੇ, ਹਰਮੀਤ ਕਹਿੰਦਾ ਪੰਜ ਹਜ਼ਾਰ।
ਪੰਜ ਹਜ਼ਾਰ ਦਾ ਜੱਫਾ ਹਾਕਮ ਵਾਲੀਆ jaggu, ਕਬੱਡੀ ਦਾ ਰੈਂਬੋ, ਆਓ ਕਬੱਡੀ ਦਾ ਰੈਂਬੋ ਇਸ ਵੇਲੇ ਜਾਊਗਾ। ਸਾਰੇ ਮੇਰੇ ਵੀਰ ਇੱਕ ਸਾਈਡ ਤੇ ਹੋ ਕੇ ਬੈਠ ਜਾਓ, ਬੜੀ ਮਿਹਰਬਾਨੀ ਹੋਊਗੀ। ਆਓ ਸਾਹਮਣੇ ਇਸ ਵੇਲੇ ਦਬੁਰਜੀ ਵਾਲੇ ਦੀਪ ਦੀ ਪਈ ਹੋਈ ਰੇਡ। ਆਓ ਚਾਰਾਂ ਦੇ ਵਿੱਚੋਂ ਕੌਣ? ਸੋਨੀ ਹੈ, ਸੋਨੀ ਹੈ, ਸੋਨੀ ਹੈ, ਸੋਨੀ ਹੈ। ਆ ਫਕਰ ਝੰਡੇ ਵਾਲਾ। ਆਓ ਸਾਹਮਣੇ ਇਸ ਵੇਲੇ ਕਮਾਲ, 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 ਕਮਾਲ ਹੋ ਗਈ ਮੇਰੇ ਮਿੱਤਰੋ।
ਜਲਦੀ ਤੋਂ ਜਲਦੀ ਪੁੱਜ ਜਾਣ। ਬਸ ਲੋਕਾਂ ਨੂੰ ਬੇਨਤੀ ਆ ਵੀ ਜਾਲ ਇਹ ਤੁਹਾਡੇ ਆਸਰੇ ਖੜਾ, ਇਹ ਬੈਲੈਂਸ ਬਣਾ ਕੇ ਰੱਖਿਓ। ਇਹ ਪਰ ਸੋਨੀ ਰਤਿੰਦਰਾ।
ਲਓ ਸੋਨੀ, ਸੋਨੀ ਫਕਰ ਝੰਡੇ ਦਾ ਤੇ ਦਬੁਰਜੀ ਦਾ ਦੀਪ। ਆਓ ਫਕਰ ਝੰਡੇ ਵਾਲਾ, ਆਓ ਫਕਰ ਝੰਡੇ ਵਾਲਾ। ਕਮਾਲ, ਕਮਾਲ, ਕਮਾਲ।
ਦੇ
ਗੋਰਾ, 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 ਗੱਗੀ, ਗੋਪੀ ਤਿੰਨੇ ਜਾਫੀ ਚੋਟੀ ਦੇ। ਮੀਕਾ ਦੀਪਾ ਲੱਡੂ ਵੀ ਨਹੀਂ ਕਿਸੇ ਤੋਂ ਰੋਕੀ ਦੇ। ਇੱਕ ਪਾਸੇ ਕਹਿੰਦੇ gurwinder ghanga ਵਾਲਾ ਔਰ ਦੂਜੇ ਪਾਸੇ ਗੋਰਾ। ਗੋਰਾ ਤੇ ਗੁਰਵਿੰਦਰ, ਗੋਰਾ ਤੇ ਗੁਰਵਿੰਦਰ ਲੱਗਿਆ ਪਿਆ ਜ਼ੋਰ ਮੁਕਾਬਲਾ। ਏ ਬੱਲੇ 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 ਬੱਲੇ। ਆਓ ਸਵਾਦ, ਆਓ ਸਵਾਦ।
ਕਬੱਡੀ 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 ਹਾਕਮ ਵਾਲੀਆ jaggu ਤੇ ਬੂਰੀਆਂ, ਬੂਰੀਆਂ ਤੇ jaggu. ਆ ਬਾਵੇ ਹਾਕਮ ਵਾਲੀਆ ਰੈਂਬੋ।
ਬੱਬਲ ਸੰਗਰੂਰ ਵਿਸ਼ੇਸ਼ ਤੌਰ ਤੇ ਆ ਗਿਆ ਹੈ। ਬਰਾੜ ਸੰਘੇ ਹੋਣਾ ਦਾ, ਐਂਡੀ ਧੁੱਗੇ ਹੋਣਾ ਦਾ, ਇੰਟਰਨੈਸ਼ਨਲ ਸਮੁੱਚੀ ਖੇਡ ਕਲੱਬ ਦਾ ਹੈ। ਕਹਿ ਗੜਮਾ ਧੰਨਵਾਦ ਹੈ। ਲਓ ਜੀ ਸਾਈਡ, ਹੁਣ ਜੱਫਾ, ਹੁਣ ਧੱਕਾ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਇਹਦੀ ਸਾਈਡ ਗੋਰੇ ਗੋਲਿਆਂ ਨੂੰ ਆਪਣਾ ਉਸਤਾਦ ਮੰਨਦਾ ਹੈ।
kabaddi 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 ਸ਼ਾਕਾ ਇੰਦਰਜੀਤ ਬਾਈ ਹੁਣਾਂ ਦੀ ਟੀਮ ਦਾ ਖਿਡਾਰੀ, ਬੱਬਲ ਹੁਣਾਂ ਦੀ ਟੀਮ ਦਾ ਖਿਡਾਰੀ, ਬਲਰਾਜ ਹੁਣਾਂ ਦੀ ਟੀਮ ਦਾ ਖਿਡਾਰੀ। ਆ ਬੱਲੇ ਬੱਲੇ ਬੱਲੇ
ਦੀ ਖੇਡ ਹੋ ਰਹੀ ਹੈ। deep ਦਬੁਰਜੀ ਵਾਲਾ ਐਕਸ਼ਨਾਂ ਦੀ ਮਸ਼ੀਨ, ਮੱਝ ਦਾ ਮਝੈਲ ਜੱਟ, ਉਹ ਖਿਲਾਰੀਆਂ ਹੋਈਆਂ ਬਾਹਾਂ, ਘੁੰਮਦੀ ਹੋਈ ਚੈਨ, ਸ਼ਾਨਾ ਟੱਗੋ ਰਮਾਣੇ ਵਾਲਾ, ਮੈਚਾਂ ਦੇ ਪਾਸੇ ਪਲਟਣ ਵਾਲਾ ਜਾਫੀ। ਹੁਣ ਕਿਹੋ ਦੀ ਗੱਲ, ਹੁਣ ਕਿਹੋ ਦੀ ਗੱਲ, ਆਹ ਵੇਖੋ, ਆਹ ਵੇਖੋ, ਸਿਰਾ ਗੱਭਰੂ ਹੈ।
ਕਿਆ
ਕਿਹਨੇ ਲਾਇਆ, ਕਿਹਦੇ ਲਈ ਲਾਇਆ, ਇਹ ਕਿੱਥੋਂ ਆਇਆ, ਕਿਹੜੇ ਪਿੰਡ ਦਾ ਮੁੰਡਾ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ।
ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਬੁੱਕਦੇ ਆ, ਆਹ ਕਹਿੰਦੇ ਫਰਿਆਦ।
ਕਾਰੀ ਵਾਲਾ ਕਾਕਾ ਖੇਡਿਆ, ਜਿੱਦਾਂ ਮਸੀਹਾ ਨਾਲ ਕੁਲਜੀਤਾ ਖੇਡਿਆ, ਆ ਵੀ ਸਿਆਣਾ ਰੇਡਰ ਹੈ, ਜਿੱਦਾਂ ਸੁਲਤਾਨ ਹੈ। ਪਰ ਸਾਈਡ ਨਾਟ ਗਿਆਰਾਂ ਕਬੱਡੀ ਦਾ ਹੈ, ਨਾਟ ਗਿਆਰਾਂ।